ਸੀਸੀਟੀਵੀ 'ਚ ਕੈਦ ਕਾਰ ਸਵਾਰ ਦੀ ਖੌਫਨਾਕ ਕਰਤੂਤ। ਪੈਟਰੋਲ ਪੰਪ ਤੇ ਕਰ ਗਿਆ ਵੱਡਾ ਕਾਂਡ। ਮੁਲਜ਼ਮ ਨੇ ਪਹਿਲਾਂ ਕਰਵਾਈ ਗੱਡੀ ਦੀ ਟੈਂਕੀ ਫੁੱਲ। ਬਿਨਾਂ ਪੈਸੇ ਦਿੱਤੇ ਫੁੱਲ ਸਪੀਡ ਭਜਾਈ ਕਾਰ। ਕਾਫੀ ਦੂਰ ਤੱਕ ਕਰਿੰਦੇ ਨੂੰ ਘੜੀਸ ਕੇ ਲੈ ਗਿਆ ਮੁਲਜ਼ਮ। ਜੀ ਹਾਂ, ਸੀਸੀਟੀਵੀ 'ਚ ਰੌਂਗਟੇ ਖੜੇ ਕਰਦੀ ਵਾਰਦਾਤ ਕੈਦ ਹੋਈ ਹੈ। ਇਹਨਾਂ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਕਾਰ ਸਵਾਰ ਪੈਟਰੋਲ ਪੰਪ ਤੇ ਆਉਂਦਾ ਹੈ, ਮੁਲਜ਼ਮ ਪੰਪ ਦੇ ਕਰਿੰਦੇ ਤੋਂ ਤੇਲ ਦੀ ਟੈਂਕੀ ਫੁੱਲ ਕਰਵਾ ਲੈਂਦਾ ਹੈ ਤੇ ਜਦੋਂ ਕਰਿੰਦੇ ਵੱਲੋਂ ਕਾਰ ਸਵਾਰ ਤੋਂ ਪੈਸਿਆਂ ਦੀ ਮੰਗ ਕੀਤੀ ਜਾਂਦੀ ਹੈ ਤਾਂ ਕਾਰ ਸਵਾਰ ਨੇ ਬਿਨਾਂ ਪੈਸੇ ਦਿੱਤੇ ਹੀ ਫੁੱਲ ਸਪੀਡ ਕਾਰ ਭਜਾ ਲਈ। ਵਿਰੋਧ ਕਰਦੇ ਕਰਿੰਦੇ ਨੂੰ ਵੀ ਇਹ ਮੁਲਜ਼ਮ ਕਾਫੀ ਦੂਰ ਤੱਕ ਆਪਣੇ ਨਾਲ ਘੜੀਸ ਕੇ ਲੈ ਗਿਆ। ਇਸ ਦੌਰਾਨ ਪੈਟਰੋਲ ਪੰਪ ਤੇ ਦੋ ਹੋਰ ਨੌਜਵਾਨ ਖੜੇ ਸੀ, ਜਿਨ੍ਹਾਂ ਦੀ ਨਜ਼ਰ ਇਸ ਕਾਰ ਸਵਾਰ ਦੀ ਕਰਤੂਤ ਤੇ ਪੈ ਜਾਂਦੀ ਹੈ। ਉਹਨਾਂ ਵੱਲੋਂ ਕਾਫੀ ਕੋਸ਼ਿਸ਼ ਇਸ ਕਾਰ ਸਵਾਰ ਨੂੰ ਰੋਕਣ ਦੀ ਕੀਤੀ ਜਾਂਦੀ ਹੈ। ਇਸ ਤੇ ਇੱਟਾਂ ਰੋੜੇ ਵੀ ਇਹਨਾਂ ਵੱਲੋਂ ਚਲਾਏ ਜਾਂਦੇ ਨੇ, ਪਰ ਕਾਰ ਦੀ ਸਪੀਡ ਇੰਨੀ ਜ਼ਿਆਦਾ ਸੀ ਕਿ ਮੁਲਜ਼ਮ ਮੌਕੇ ਤੋਂ ਫਰਾਰ ਹੋਣ 'ਚ ਕਾਮਯਾਬ ਹੋ ਗਿਆ। ਇਸ ਪੂਰੀ ਵਾਰਦਾਤ ਦੀਆਂ ਤਸਵੀਰਾਂ ਸੀਸੀਟੀਵੀ 'ਚ ਕੈਦ ਹੋਈਆਂ ਨੇ, ਜਿਨ੍ਹਾਂ ਨੇ ਹਰ ਇੱਕ ਦੇਖਣ ਵਾਲੇ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ, ਹਿਲਾ ਕੇ ਰੱਖ ਦਿੱਤਾ ਹੈ। ਇਸ ਵਾਰਦਾਤ ਦੀਆਂ ਕਈ ਐਂਗਲ ਤੋਂ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ, ਜਿਨ੍ਹਾਂ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿੰਨੇ ਬੇਖੌਫ ਤਰੀਕੇ ਨਾਲ ਇਸ ਕਾਰ ਸਵਾਰ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਲੁੱਟ ਦੀ ਇਹ ਵੱਡੀ ਵਾਰਦਾਤ ਮੁਹਾਲੀ ਦੇ ਖਰੜ 'ਚ ਹੋਈ ਹੈ, ਜਿੱਥੇ ਗੋਪਾਲ ਸਵੀਟਸ ਦੇ ਕੋਲ ਸ਼ਰੇਆਮ ਇਸ ਕਾਰ ਸਵਾਰ ਵੱਲੋਂ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਇਸ ਵਾਰਦਾਤ ਨੂੰ ਲੈ ਕੇ ਅਜੇ ਤੱਕ ਪੈਟਰੋਲ ਪੰਪ ਦੇ ਮਾਲਕ ਦਾ ਜਾਂ ਕਰਿੰਦੇ ਦਾ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ ਤੇ ਨਾ ਹੀ ਪੁਲਿਸ ਦਾ ਕੋਈ ਬਿਆਨ ਸਾਹਮਣੇ ਆਇਆ। ਪਰ ਸਾਹਮਣੇ ਆਈਆਂ ਇਹਨਾਂ ਲੁੱਟ ਦੀਆਂ ਤਸਵੀਰਾਂ ਨੇ ਹਰ ਇੱਕ ਦੇਖਣ ਵਾਲੇ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਫਿਲਹਾਲ ਦੇਖਣਾ ਹੋਵੇਗਾ ਪੁਲਿਸ ਕਦੋਂ ਤੱਕ ਇਸ ਕਾਰ ਸਵਾਰ ਨੂੰ ਗ੍ਰਿਫਤਾਰ ਕਰਦੀ ਹੈ ਤੇ ਜਾਂਚ ਤੋਂ ਬਾਅਦ ਕੀ ਖੁਲਾਸੇ ਪੁਲਿਸ ਵੱਲੋਂ ਕੀਤੇ ਜਾਂਦੇ ਨੇ। Jagbani ਟੀਵੀ ਲਈ ਗਗਨਦੀਪ ਸਿੰਘ ਦੀ ਰਿਪੋਰਟ।